ਸ਼ੁਰੂ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ Bhaina Da Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੇ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਵੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਆਪਾਂ ਨਵੀਂ ਵੀ ਕਲੈਕਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜਾ ਮੈਂ ਖੁਦ ਵੇਅਰ ਕੀਤਾ ਹੋਇਆ ਸੂਟ ਹੈ ਉਹ ਦਿਖਾਣੀ ਆ। ਆਪਾਂ ਇਹ ਵਾਲਾ ਸੂਟ ਜਿਹੜਾ ਰੈਡੀ ਕੀਤਾ ਹੈ ਜੀ, ਇਹ ਕਾਟਨ ਸਿਲਕ ਦੇ ਉੱਪਰ ਰੈਡੀ ਕੀਤਾ ਹੈ। ਨਾਲ ਦੁਪੱਟਾ ਆਪਾਂ ਨੇ ਰੱਖਿਆ ਹੋਇਆ ਜੀ ਕਾਟਨ ਮਸਲੀਨ ਦਾ। ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ, ਕਾਟਨ ਸਿਲਕ ਔਰ ਕਾਟਨ ਮਸਲੀਨ ਹੈ। ਤੇ ਜਿਵੇਂ ਅੱਗੇ ਮੌਸਮ ਚੇਂਜ ਹੋ ਰਿਹਾ ਜੀ, ਤੇ ਨਾਲ ਹੀ ਆਪਣਾ ਤੁਹਾਨੂੰ ਪਤਾ ਵੀ ਫੈਬਰਿਕ ਵੀ ਬਹੁਤ ਨਵੇਂ-ਨਵੇਂ ਆ ਰਹੇ, ਜਿਵੇਂ ਹੁਣ ਕਾਫੀ ਕੰਮ ਪਸ਼ਮੀਨੇ ਤੇ ਸ਼ੁਰੂ ਹੋ ਚੁੱਕਿਆ। ਤਾਂ ਜਿਹੜੀਆਂ ਭੈਣਾਂ ਨੂੰ ਪਸ਼ਮੀਨਾ ਵਗੈਰਾ ਸੂਟ ਨਹੀਂ ਕਰਦਾ, ਜਿਨ੍ਹਾਂ ਨੂੰ ਸਕਿਨ ਤੇ ਕਾਫੀ ਜ਼ਿਆਦਾ ਕੋਈ ਨਾ ਕੋਈ ਪ੍ਰੋਬਲਮ ਹੁੰਦੀ, ਤਾਂ ਉਹ ਕਹਿਣਗੇ ਕਿ ਸਾਨੂੰ ਸੌਫਟ ਫੈਬਰਿਕ ਹੀ ਚਾਹੀਦਾ। ਇਹ ਫੈਬਰਿਕ ਉਹਨਾਂ ਵਾਸਤੇ ਹੈ। ਤੁਸੀਂ ਅਗਰ ਕਹਿ ਰਹੇ ਜਿਵੇਂ ਥ੍ਰੈਡ ਵਰਕ ਤੋਂ ਅੱਕ ਚੁੱਕੇ ਹੋ, ਤੁਸੀਂ ਕਹਿੰਦੇ ਵੀ ਹੁਣ ਕੁਝ ਡਿਫਰੈਂਟ ਤੁਸੀਂ ਵੇਅਰ ਕਰਨਾ ਚਾਹੁੰਦੇ, ਤੁਸੀਂ ਇਹ ਵਾਲਾ ਜਿਹੜਾ ਸੂਟ ਉਹ ਰੈਡੀ ਕਰਵਾ ਸਕਦੇ ਹੋ। ਇਹਦਾ ਤੁਹਾਨੂੰ ਮੈਂ ਨੈਕ ਦਿਖਾਉਣੀ ਹੈ। ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ, ਸਾਰਾ ਹੀ ਆਪਾਂ ਨੇ ਪੈਚ ਵਰਕ ਕੀਤਾ ਹੋਇਆ। ਉੱਪਰ ਤੁਸੀਂ ਦੇਖ ਸਕਦੇ ਹੋ ਔਰਗੈਂਜ਼ਾ ਦਾ ਫੈਬਰਿਕ ਲਗਾ ਕੇ ਉਸ ਉੱਪਰ ਥ੍ਰੈਡ ਵਰਕ ਜਿਹੜਾ ਕੀਤਾ ਹੋਇਆ। ਕੁਝ ਨਵਾਂ ਜਿਹਾ ਇਹ, ਕੁਝ ਐਦਾਂ ਨਹੀਂ ਹੈਗਾ ਕਿ ਇਹਦੇ ਵਿੱਚ ਥ੍ਰੈਡ ਜ਼ਿਆਦਾ ਆਪਾਂ ਨੇ ਲਗਾਇਆ ਹੋਇਆ, ਇਹਦੇ ਵਿੱਚ ਪੈਚ ਵਰਕ ਕੀਤਾ, ਔਰਗੈਂਜ਼ਾ ਦਾ ਫੈਬਰਿਕ ਲਗਾਇਆ ਹੋਇਆ, ਬਹੁਤ ਸੋਹਣਾ ਬਣਿਆ ਹੋਇਆ। ਔਰ ਇਸ ਤਰ੍ਹਾਂ ਰਹੇਗਾ ਜੀ ਆਪਣੇ ਘੇਰੇ ਦੇ ਉੱਪਰ ਦੋਨੋਂ ਸਾਈਡ ਫਲਾਵਰ ਤੁਸੀਂ ਦੇਖ ਸਕਦੇ ਹੋ, ਪੈਚ ਵਰਕ ਹੀ ਆਪਾਂ ਇਹ ਕੀਤਾ ਹੋਇਆ ਔਰ ਬਿਲਕੁਲ ਹੀ ਸਿੰਪਲ ਸੋਬਰ ਜਿਹਾ, ਇਦਾਂ ਨਹੀਂ ਹੈਗਾ ਕੋਈ ਜ਼ਿਆਦਾ ਕੰਮ ਹੈ। ਔਰ ਨਾਲ ਹੀ ਆਪਣੇ ਟਰਾਊਜ਼ਰ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਕੱਟ ਵਰਕ ਆਪਣੇ ਟਰਾਊਜ਼ਰ ਦੇ ਉੱਪਰ ਕੀਤਾ ਹੋਇਆ। ਤੁਸੀਂ ਅਗਰ ਸਲਵਾਰ ਲਾਈਕ ਕਰ ਰਹੇ ਹੋ ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਅਗਰ ਤੁਸੀਂ ਟਰਾਊਜ਼ਰ ਲਾਈਕ ਕਰ ਰਹੇ ਹੋ ਤੁਸੀਂ ਟਰਾਊਜ਼ਰ ਵੀ ਬਣਾ ਸਕਦੇ ਹੋ। ਤੇ ਇਸ ਤਰ੍ਹਾਂ ਰਹੇਗਾ ਆਪਣਾ ਫੋਰ ਸਾਈਡ ਦੁਪੱਟਾ ਕੱਟ ਵਰਕ ਤੇ ਦੁਪੱਟੇ ਦੇ ਦੋਨੋਂ ਸਾਈਡ ਦੇ ਦੋਨੋਂ ਕੋਰਨਰਾਂ ਦੇ ਉੱਪਰ, ਚਾਰੋਂ ਕੋਰਨਰਾਂ ਦੇ ਉੱਪਰ ਸੌਰੀ, ਫਲਾਵਰ ਨੇ ਔਰ ਸੈਂਟਰ ਦੇ ਵਿੱਚ ਵੀ ਆਪਾਂ ਨੇ ਜਿਹੜੇ ਫਲਾਵਰ ਨੇ ਉਹ ਬਣਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਸੈਂਟਰ ਦੇ ਵਿੱਚ ਫਲਾਵਰ ਰਹਿਣਗੇ, ਇਹ ਬਿਲਕੁਲ ਆਪਣੇ ਨੈਕ ਦੇ ਕੋਲ ਆਣਗੇ, ਠੀਕ ਹੈ ਜੀ। ਆਪਣੇ ਦੁਪੱਟੇ ਦੇ ਉੱਪਰ ਟੋਟਲ 6 ਫਲਾਵਰ ਹੋ ਗਏ ਔਰ ਫੋਰ ਸਾਈਡ ਕੱਟ ਵਰਕ ਹੋਇਆ ਹੋਇਆ। ਬਾਹਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕੱਟ ਵਰਕ ਹੈ। ਤੁਸੀਂ ਇਹ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਜਿਹੜੀਆਂ ਭੈਣਾਂ ਨੂੰ ਜਿਹੜਾ ਪਸ਼ਮੀਨਾ ਸੂਟ ਕਰਨਾ, ਤੁਸੀਂ ਪਸ਼ਮੀਨੇ ਦੇ ਉੱਪਰ ਵੀ ਇਹ ਚੀਜ਼ਾਂ ਕਰਵਾ ਸਕਦੇ ਹੋ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਸਕਰੀਨ ਉੱਪਰ WhatsApp number show ਹੋ ਰਿਹਾ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਪਲੀਜ਼ ਮੈਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਕਰਦੀ ਹਾਂ ਵੀ ਕਈ ਵਾਰ ਮੈਸੇਜ ਦਾ ਰਿਪਲਾਈ ਕਰਨ ਸਾਨੂੰ ਲੇਟ ਹੋ ਜਾਂਦਾ, ਤੁਸੀਂ ਵੇਟ ਕਰ ਲਿਆ ਕਰੋ, ਠੀਕ ਹੈ ਜੀ। ਤੇ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਮੌਸਮ ਦੇ ਅਕੋਰਡਿੰਗ ਹੁਣ ਫੈਬਰਿਕ ਵੀ ਚੇਂਜ ਹੋਣ ਲੱਗ ਗਿਆ ਜੀ, ਇਸ ਕਰਕੇ ਤੁਹਾਡੇ ਵਾਸਤੇ ਸਾਰਾ ਕੁਝ ਜਿਹੜਾ ਨਵਾਂ ਨਵਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਲਓ ਜੀ, ਫੈਬਰਿਕ ਤੁਸੀਂ ਚੈੱਕ ਕਰੋ ਔਰ ਪ੍ਰਿੰਟ ਚੈੱਕ ਕਰੋ। ਫੈਬਰਿਕ ਹੈਗਾ ਜੀ ਪਿਓਰ ਬਰਬਰੀ, ਸ਼ਿਮਰ ਬਰਬਰੀ ਦੇ ਵਿੱਚ ਇਹ ਵਾਲਾ ਫੈਬਰਿਕ ਜਿਹੜਾ ਆ ਚੁੱਕਿਆ। ਹੁਣ ਤੁਹਾਨੂੰ ਪਤਾ ਹੀ ਕਿ ਸ਼ਿਮਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਚਾਹੇ ਉਹ ਪਲੇਨ ਫੈਬਰਿਕ ਦੀ ਗੱਲ ਕਰੀਏ, ਚਾਹੇ ਆਪਾਂ ਉਹ ਪ੍ਰਿੰਟ ਦੀ ਗੱਲ ਕਰੀਏ। ਇਹਦੇ ਨਾਲ ਬਾਟਮ ਰਹੇਗੀ ਜੀ ਨੈਚੁਰਲ ਕਰੇਪ ਦੀ, ਬਹੁਤ ਹੀ ਪਿਆਰੀ ਬਾਟਮ ਹੈ। ਔਰ ਪ੍ਰਿੰਟਿੰਗ ਤੁਸੀਂ ਚੈੱਕ ਕਰੋ, ਕਲਰ ਚੈੱਕ ਕਰੋ, ਬਹੁਤ ਪਿਆਰਾ ਕਲਰ ਹੈ, ਪ੍ਰਿੰਟਿੰਗ ਬਹੁਤ ਪਿਆਰੀ ਹੈ, ਡਿਜੀਟਲ ਜੀ ਪ੍ਰਿੰਟਿੰਗ ਹੈ ਔਰ ਇੰਗਲਿਸ਼ ਜੇ ਕਲਰ ਨੇ ਜੀ ਇਹ ਵਾਲੇ। ਬਹੁਤ ਪਿਆਰਾ ਦੁਪੱਟਾ ਹੈ, ਦੁਪੱਟੇ ਦੇ ਸ਼ਾਈਨ ਚੈੱਕ ਕਰੋ। ਇਹ ਉਹ ਵਾਲੀ ਸ਼ਾਈਨ ਹੈ ਕਿ ਜਿਹੜੀ ਸਾਨੂੰ ਵਧੀਆ ਲੱਗਦੀ ਹੈ, ਪਿਆਰੀ ਲੱਗਦੀ ਹੈ। ਇੱਕ ਸ਼ਾਈਨ ਹੁੰਦੀ ਕਿ ਸਾਡੀਆਂ ਅੱਖਾਂ ਨੂੰ ਚੁੱਭਦੀ ਹੁੰਦੀ ਹੈ, ਉਹ ਵਾਲੀ ਸ਼ਾਈਨ ਨਹੀਂ ਹੈਗੀ। ਤੁਸੀਂ ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਦੁਪੱਟਾ ਖੁੱਲਾ ਡੁੱਲਾ।
ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ। ਜਿਹੜੀਆਂ ਭੈਣਾਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਅਮਨ, ਸਾਡੇ ਨਾਲ ਦੁਪੱਟਾ ਸਿਰ ਤੇ ਨਹੀਂ ਆਉਂਦਾ ਹੈਗਾ, ਸਾਨੂੰ ਇਹ ਚੀਜ਼ ਦੀ ਬੜੀ ਦਿੱਕਤ ਹੁੰਦੀ ਹੈ, ਤਾਂ ਇਹ ਵਾਲੇ ਦੁਪੱਟੇ ਤੁਹਾਡੇ ਸਿਰ ਦੇ ਉੱਪਰ ਆਰਾਮ ਨਾਲ ਟਿਕਣਗੇ। ਤੁਸੀਂ ਵੀਕਐਂਡ ਤੇ ਗੁਰਦੁਆਰਾ ਸਾਹਿਬ ਵੇਅਰ ਕਰਨਾ ਚਾਹੁੰਦੇ, ਗੁਰਦੁਆਰਾ ਸਾਹਿਬ ਵੇਅਰ ਕਰਕੇ ਜਾ ਸਕਦੇ ਹੋ। ਅਗਰ ਤੁਸੀਂ ਆਪਣੇ ਫਰੈਂਡ ਦੇ ਕਿਤੇ ਜਾਣਾ ਛੋਟੇ ਮੋਟੇ ਹਨਾ ਮਿਲਣ ਵਾਸਤੇ, ਤਾਂ ਤੁਸੀਂ ਉਸ ਟਾਈਮ ਵੀ ਵੇਅਰ ਕਰਕੇ ਜਾ ਸਕਦੇ ਹੋ। ਤੇ ਲੋ ਜੀ, ਅਗਲਾ ਕਲਰ ਬਹੁਤ ਪਿਆਰਾ ਔਰ ਡਿਜ਼ਾਈਨ, ਇਹ ਡਿਜ਼ਾਈਨ ਇੰਨਾ ਕੁ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, ਚਾਹੇ ਉਹ ਕਾਟਨ ਸਿਲਕ ਹੋਵੇ, ਚਾਹੇ ਉਹ ਬਰਬਰੀ ਹੋਵੇ, ਚਾਹੇ ਉਹ ਮਸ਼ਲੀਨ ਹੋਵੇ ਹਨਾ, ਚਾਹੇ ਉਹ ਕਰੇਬ ਹੋਵੇ, ਬਹੁਤ ਜ਼ਿਆਦਾ ਆਪਾਂ ਇਹ ਵਾਲਾ ਡਿਜ਼ਾਈਨ ਜਿਹੜਾ ਸੇਲ ਕਰ ਚੁੱਕੇ ਹਾਂ। ਬਹੁਤ ਪਿਆਰਾ ਫੈਬਰਿਕ ਹੈ, ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਨੀ ਆ। ਇੰਨਾ ਕੁ ਜ਼ਿਆਦਾ ਸੌਫਟ ਹੈ, ਜਿਹੜੀ ਆਪਾਂ ਪਹਿਲਾਂ ਬਰਬਰੀ ਸੂਟਾਂ ਦੀ ਵੀਡੀਓ ਅਪਲੋਡ ਕੀਤੀ ਸੀ, ਇਹ ਫੈਬਰਿਕ ਉਹਦੇ ਨਾਲੋਂ ਵੀ ਕਿਤੇ ਜ਼ਿਆਦਾ ਸੌਫਟ ਹੈ ਤੇ ਸ਼ਾਈਨ ਬਹੁਤ ਜ਼ਿਆਦਾ ਪਿਆਰੀ ਹੈ। ਤੁਸੀਂ ਇਹਨੂੰ ਛੋਟੇ ਮੋਟੇ ਫੰਕਸ਼ਨ ਦੇ ਉੱਪਰ ਵੀ ਵੇਅਰ ਕਰਕੇ ਜਾ ਸਕਦੇ ਹੋ ਹਨਾ। ਤੇ ਅਗਰ ਤੁਸੀਂ ਜਿਵੇਂ ਡੇਲੀ ਕੋਈ ਮੇਰੀਆਂ ਜੌਬ ਵਾਲੀਆਂ ਭੈਣਾਂ ਨੇ, ਤੁਸੀਂ ਜੌਬ ਲਈ ਜਾਂਦੀਆਂ ਹੋ ਤਾਂ ਡੇਲੀ ਤੁਸੀਂ ਇਹ ਵਾਲੇ ਸੂਟ ਜੌਬ ਤੇ ਵੇਅਰ ਕਰ ਸਕਦੇ ਹੋ। ਨੈਚੁਰਲ ਕਰੇਪ ਦੀ ਬਾਟਮ ਰਹੇਗੀ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ। ਪਲੀਜ਼ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਜਦੋਂ ਤੁਸੀਂ ਵੀਡੀਓ ਸਕਿਪ ਕਰਕੇ ਦੇਖ ਲੈਂਦੇ ਹੋ ਤਾਂ ਤੁਹਾਨੂੰ ਫੈਬਰਿਕ ਬਾਰੇ ਪ੍ਰੋਪਰ ਜਿਹੜੀ ਜਾਣਕਾਰੀ ਨਹੀਂ ਮਿਲਦੀ। ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ ਹੈ ਜੀ, ਖੁੱਲਾ ਡੁੱਲਾ ਦੁਪੱਟਾ ਹੈ। ਦੁਪੱਟੇ ਦੇ ਵਿੱਚ ਵੀ ਬਹੁਤ ਸੋਹਣੀ ਸ਼ਾਈਨ ਹੈ। ਸ਼ਿਰਮਰ ਬਰਬਰੀ ਦਾ ਫੈਬਰਿਕ ਰਹੇਗਾ। ਪ੍ਰਿੰਟਿੰਗ ਤੁਸੀਂ ਚੈੱਕ ਕਰੀ ਜਾਓ, ਕਲਰ ਬਹੁਤ ਪਿਆਰੇ ਨੇ ਸਾਰੇ ਹੀ। ਮੈਂ ਇੰਗਲਿਸ਼ ਜਿਹੇ ਕਲਰ ਲੈ ਕੇ ਆਈ ਹਾਂ ਕਿਉਂਕਿ ਸਾਨੂੰ ਹੁਣ ਸਾਡੇ ਜਿਹੜੀਆਂ ਭੈਣਾਂ ਨੇ ਉਹਨਾਂ ਦੇ ਟੇਸਟ ਦਾ ਜਿਹੜਾ ਪਤਾ ਲੱਗ ਚੁੱਕਿਆ ਕਿ ਉਹ ਕੀ ਲਾਈਕ ਕਰਦੀਆਂ ਨੇ। ਹਮੇਸ਼ਾ ਹੀ ਤੁਹਾਡੇ ਪਸੰਦ ਦੇ ਅਕੋਰਡਿੰਗ ਆਪਾਂ ਫੈਬਰਿਕ ਔਰ ਪ੍ਰਿੰਟਿੰਗ ਲੈ ਕੇ ਆਉਂਦੇ ਆ। ਕਾਫੀ ਸਾਰੇ ਮੈਸੇਜ ਵੀ ਹੁੰਦੇ ਆ, ਫੋਨ ਕਾਲ ਹੁੰਦੇ ਆ ਕਿ ਅਮਨ, ਤੁਹਾਡੇ ਬੁਟੀਕ ਤੇ ਹਮੇਸ਼ਾ ਹੀ ਸਾਨੂੰ ਕੁਝ ਨਵਾਂ ਦੇਖਣ ਨੂੰ ਮਿਲਦਾ। ਤਾਂ ਸੀਰੀਅਸਲੀ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਤੁਸੀਂ ਸਾਡੀ ਕਲੈਕਸ਼ਨ ਨੂੰ ਪਿਆਰ ਕਰਦੇ ਹੋ, ਸਾਨੂੰ ਪਿਆਰ ਕਰਦੇ ਹੋ। ਜਿਹੜੀਆਂ ਭੈਣਾਂ ਸਾਡੇ ਵਲੌਗ ਦੇਖਦੀਆਂ ਨੇ, ਉਹਨਾਂ ਦੇ ਵੀ ਕਾਫੀ ਮੈਸੇਜ ਆਉਂਦੇ ਨੇ ਕਿ ਅਮਨ, ਤੁਸੀਂ ਤਾਂ ਯਾਰ ਸੂਟ ਹੀ ਇੰਨੇ ਸੋਹਣੇ ਪਾ ਦਿੰਦੇ ਹੋ, ਕੀ ਕਰੀਏ। ਤਾਂ ਜੀ ਸਾਡਾ ਵੀ ਕੰਮ ਇਹੀ ਹੁੰਦਾ ਕਿ ਤੁਹਾਡੇ ਵਾਸਤੇ ਕੁਝ ਨਵਾਂ ਲੈ ਕੇ ਆਈਏ। ਅਗਲੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਕਲਰ ਕੰਬੀਨੇਸ਼ਨ ਦੀ ਮੈਂ ਅਗਰ ਗੱਲ ਕਰਾਂ ਤਾਂ ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ। ਲਾਈਟ ਐਂਡ ਡਾਰਕ ਦੇ ਵਾਲੇ ਜਿਹੜੀ ਪ੍ਰਿੰਟਿੰਗ ਆਪਣੀ ਰਹੇਗੀ ਤੇ ਹਰੇਕ ਏਜ ਦੀਆਂ ਭੈਣਾਂ ਇਹ ਵਾਲੇ ਸੂਟ ਆਪਣੇ ਲਈ ਰੈਡੀ ਕਰਵਾ ਸਕਦੀਆਂ। ਦੁਪੱਟਾ ਤੁਸੀਂ ਦੇਖੋ ਪ੍ਰੋਪਰ, ਬਹੁਤ ਪਿਆਰਾ ਦੁਪੱਟਾ ਹੈ, ਬਹੁਤ ਖੁੱਲਾ ਡੁੱਲਾ ਦੁਪੱਟਾ ਹੈ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ। ਬੁੱਕਲ ਮਾਰ ਸਕਦੇ ਹੋ, ਸਾਈਡ ਤੇ ਤੁਸੀਂ ਅਗਰ ਲੈਣਾ ਚਾਹੁੰਦੇ ਹੋ ਸਾਈਡ ਤੇ ਵੀ ਰੱਖ ਸਕਦੇ ਹੋ, ਜਿਵੇਂ ਤੁਹਾਡਾ ਦਿਲ ਕਰਦਾ ਦੁਪੱਟਾ ਤੁਸੀਂ ਉਸ ਤਰ੍ਹਾਂ ਆਪਣੀ ਸਿਰ ਦੇ ਉੱਪਰ ਲੈ ਸਕਦੇ ਹੋ, ਬੁੱਕਲ ਮਾਰ ਸਕਦੇ ਹੋ। ਠੀਕ ਹੈ ਜੀ, ਕਲਰ ਤੁਸੀਂ ਡਿਸਾਈਡ ਕਰ ਲਓ ਕਿਹੜਾ ਕਿਹੜਾ ਲੈਣਾ। ਪ੍ਰਿੰਟਿੰਗ ਤੁਸੀਂ ਚੈੱਕ ਕਰੀ ਜਾਓ, ਸਾਰੇ ਹੀ ਪ੍ਰਿੰਟ ਅਲੱਗ-ਅਲੱਗ ਰਹਿਣਗੇ। ਸ਼ਿਮਰ ਬਰਬਰੀ ਦੇ ਉੱਪਰ ਇਹ ਵਾਲਾ ਫੈਬਰਿਕ ਰਹੇਗਾ ਜੀ, ਬਹੁਤ ਪਿਆਰਾ ਫੈਬਰਿਕ ਹੈ, ਬਹੁਤ ਸੋਹਣੇ ਕਲਰ ਕੰਬੀਨੇਸ਼ਨ ਨੇ ਜੀ। ਸ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ ਕਿਉਂਕਿ ਕਾਫੀ ਸਾਰੇ ਮੈਸੇਜ ਕਈ ਵਾਰ ਹੁੰਦੇ ਕਿ ਅਮਨ, ਆਪਾਂ ਸ਼ਾਈਨ ਵਾਲਾ ਫੈਬਰਿਕ ਜਿਹੜਾ ਉਹ ਲਾਈਕ ਨਹੀਂ ਕਰਦੇ। ਤਾਂ ਸ਼ਾਈਨ ਵੀ ਕਈ ਤਰ੍ਹਾਂ ਦੀ ਹੁੰਦੀ ਹੈ ਜੀ। ਇੱਕ ਸ਼ਾਈਨ ਹੁੰਦੀ ਕਿ ਬਿਲਕੁਲ ਹੀ ਆਪਾਂ ਨੂੰ ਪਸੰਦ ਨਹੀਂ ਹੁੰਦੀ। ਇਹ ਵਾਲੀ ਸ਼ਾਈਨ ਤੁਸੀਂ ਚੈੱਕ ਕਰੋ, ਬਿਲਕੁਲ ਨੇੜੇ ਤੋਂ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ, ਸ਼ਾਈਨ ਬਹੁਤ ਪਿਆਰੀ ਹੈ, ਫੈਬਰਿਕ ਬਹੁਤ ਜ਼ਿਆਦਾ ਸੌਫਟਨੈਸ ਹੈ ਫੈਬਰਿਕ ਦੇ ਵਿੱਚ ਨਾ।
ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਇਰੀਟੇਸ਼ਨ ਨਹੀਂ ਹੋਏਗੀ ਇਹ ਵਾਲਾ ਫੈਬਰਿਕ ਤੁਸੀਂ ਜਦੋਂ ਵੇਅਰ ਕਰੋਗੇ। ਦੁਪੱਟਾ ਤੁਸੀਂ ਚੈੱਕ ਕਰੋ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ, ਸਿਰ ਦੇ ਉੱਪਰ ਵੀ ਟਿਕੇਗਾ, ਅਗਰ ਤੁਸੀਂ ਗਲ ਚ ਲਾਈਕ ਕਰਦੇ ਹੋ ਪਾਉਣਾ, ਤੁਸੀਂ ਗਲ 'ਚ ਵੀ ਪਾ ਸਕਦੇ ਹੋ। ਬਹੁਤ ਪਿਆਰੀ ਲੁੱਕ ਬਣੇਗੀ ਤੁਹਾਡੀ ਇਹਨਾਂ ਸੂਟਾਂ ਦੇ ਵਿੱਚ। ਕਲਰ ਬਹੁਤ ਜ਼ਿਆਦਾ ਸੋਹਣਾ ਹੈ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਨੇ ਜੀ ਇਹ ਵਾਲੇ ਕਲਰ, ਕਿਉਂਕਿ ਚੀਜ਼ ਤੁਹਾਡੇ ਵਾਸਤੇ ਹਮੇਸ਼ਾ ਹੀ ਉਹ ਲੈ ਕੇ ਆਈ ਦੀ ਜਿਹੜੀ ਟ੍ਰੈਂਡਿੰਗ ਦੇ ਵਿੱਚ ਹੋਵੇ। ਆਊਟ ਫੈਸ਼ਨ ਕੁਝ ਵੀ ਤੁਹਾਨੂੰ ਨਹੀਂ ਸਾਡੇ ਬੁਟੀਕ ਤੇ ਮਿਲੇਗਾ। ਚਿਨਾਰ ਦਾ ਬ੍ਰਾਂਡ ਰਹੇਗਾ। ਸੌਰੀ, ਮੈਂ ਬ੍ਰਾਂਡ ਦੱਸਣਾ ਭੁੱਲ ਗਈ ਹਾਂ। ਤੁਸੀਂ ਦੇਖ ਸਕਦੇ ਹੋ ਉੱਪਰ ਆਪਣੇ ਐਡ ਕੀਤਾ ਹੋਇਆ ਜੀ, ਆਪਣਾ ਚਿਨਾਰ ਦਾ ਬ੍ਰਾਂਡ ਰਹੇਗਾ। ਬਿਨਾ ਬ੍ਰਾਂਡ ਤੋਂ ਤੁਹਾਨੂੰ ਕੋਈ ਵੀ ਫੈਬਰਿਕ ਜਿਹੜਾ ਨਹੀਂ ਦਿੱਤਾ ਜਾਏਗਾ। ਅਗਰ ਬਿਨਾ ਬ੍ਰਾਂਡ ਤੋਂ ਕੋਈ ਫੈਬਰਿਕ ਦੇ ਰਿਹਾ ਤਾਂ ਉਹ ਵੀ ਅੱਛੀ ਕੁਆਲਿਟੀ ਦੇ ਵਿੱਚ ਤੁਹਾਨੂੰ ਦਵਾਂਗੇ। ਇਦਾਂ ਨਹੀਂ ਹੈਗਾ ਕਿ ਅਗਰ ਬਿਨਾ ਬ੍ਰਾਂਡ ਤੋਂ ਦੇਤਾ ਤਾਂ ਉਹਦੀ ਕੁਆਲਿਟੀ ਨਹੀਂ ਹੋਏਗੀ, ਹੈ ਨਾ? ਤਾਂ ਬਾਕੀ ਹਮੇਸ਼ਾ ਮੈਂ ਕਹਿੰਦੀ ਆ ਕਿ ਪ੍ਰਾਈਸ ਦੇ ਅਕੋਰਡਿੰਗ ਤੁਹਾਨੂੰ ਚੀਜ਼ ਮਿਲੇਗੀ। ਲਓ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਮੇਨ ਗੱਲ ਹੈਗੀ ਹੈ ਜੀ ਇੱਥੇ ਹੁਣ ਤੁਹਾਡੀ ਸਟਿਚਿੰਗ ਦੀ, ਕਿ ਤੁਸੀਂ ਸਟਿਚਿੰਗ ਕਿਸ ਤਰ੍ਹਾਂ ਦੀ ਕਰਵਾ ਰਹੇ ਹੋ, ਕਿਉਂਕਿ ਸੂਟ ਤੁਸੀਂ ਬਾਏ ਕਰ ਲਿਆ, ਸਟਿਚਿੰਗ ਤੇ ਤੁਸੀਂ ਧਿਆਨ ਨਹੀਂ ਦਿਓਗੇ ਤਾਂ ਤੁਹਾਡਾ ਸੂਟ ਜਿਹੜਾ ਸਿੰਪਲ ਸੋਬਰ ਬਣ ਜਾਣਾ। ਅਗਰ ਤੁਸੀਂ ਥੋੜਾ ਆਪਣਾ ਧਿਆਨ ਸਟਿਚਿੰਗ ਦੇ ਉੱਪਰ ਲਗਾਓਗੇ ਤਾਂ ਤੁਹਾਡਾ ਸੂਟ ਬਹੁਤ ਪਿਆਰਾ ਰੈਡੀ ਹੋਏਗਾ ਜੀ। ਲਓ ਜੀ, ਬਹੁਤ ਸੋਹਣਾ ਪ੍ਰਿੰਟ ਹੈ, ਕਲਰ ਬਹੁਤ ਜ਼ਿਆਦਾ ਪਿਆਰਾ ਹੈ। ਜਿਵੇਂ ਅੱਗੇ ਮੌਸਮ ਚੇਂਜ ਹੋ ਗਿਆ, ਮੌਸਮ ਦੇ ਅਕੋਰਡਿੰਗ ਕਲਰ ਨੇ ਜੀ। ਬਹੁਤ ਫੇਅਰ ਕਲਰ ਲੱਗਣਗੇ ਤੁਹਾਡੇ ਇਹਦੇ ਵਿੱਚ। ਔਰ ਸੈਕਿੰਡ ਗੱਲ ਜਿਹੜੀ ਹੈ ਕਿ ਇਹ ਉਦਾਂ ਦੀ ਪ੍ਰਿੰਟਿੰਗ ਹੈ ਕਿ ਜਿਹਦੇ ਵਿੱਚ ਤੁਸੀਂ ਬਿਲਕੁਲ ਸਲਿਮ ਫਿਟ ਲੱਗੋਗੇ। ਮੈਂ ਵੀ ਕਾਫੀ, ਮੇਰਾ ਸਾਈਜ਼ ਹੈਵੀ ਹੋ ਗਿਆ ਹੈ, ਬਟ ਜਿਹੜੀ ਸਟਿਚਿੰਗ ਹੈ ਉਹਨੂੰ ਕਿਤੇ ਨਾ ਕਿਤੇ ਆਪਾਂ ਥੋੜਾ ਚੇਂਜ ਕਰ ਦਿੰਦੇ ਆ ਕਿ ਸਾਡਾ ਜਿਹੜਾ ਪ੍ਰੋਪਰ ਜਿਹੜੀ ਸਾਡੀ ਬੋਡੀ ਦੇ ਅਕੋਰਡਿੰਗ ਹੀ ਸਾਡੀ ਸਟਿਚਿੰਗ ਹੋਵੇ, ਤਾਂ ਜਿਹਦੇ ਨਾਲ ਆਪਾਂ ਥੋੜੇ ਸਲਿਮ ਫਿਟ ਵੀ ਲੱਗੀਏ ਔਰ ਸਾਡੀ ਬਾਡੀ ਸ਼ੇਪ ਵੀ ਜਿਹੜੀ ਅੱਛੀ ਆਵੇ। ਕਲਰ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਕਲਰ ਹੈ ਤੇ ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੋਇਆ ਲਾਈਟ ਐਂਡ ਡਾਰਕ ਦਾ। ਲਓ ਜੀ, ਅਗਲਾ ਕਲਰ। ਜਿਹੜੀਆਂ ਭੈਣਾਂ ਥੋੜਾ ਲਾਈਟ ਕਲਰ ਲਾਈਕ ਕਰਦੀਆਂ ਨੇ, ਇਹ ਕਲਰ ਉਹਨਾਂ ਵਾਸਤੇ ਆ। ਪ੍ਰਿੰਟਿੰਗ ਚੈੱਕ ਕਰੀ ਜਾਓ, ਫੈਬਰਿਕ ਚੈੱਕ ਕਰੋ। ਮੈਂ ਤੁਹਾਨੂੰ ਇੱਕ ਵਾਰ ਨਾ ਬਿਲਕੁਲ ਨੇੜੇ ਤੋਂ ਫੈਬਰਿਕ ਦਿਖਾਉਣੀ ਆ। ਚਿਨਾਰ ਦਾ ਬ੍ਰਾਂਡ ਰਹੇਗਾ ਜੀ। ਫੈਬਰਿਕ ਤੁਸੀਂ ਬਿਲਕੁਲ ਚੈੱਕ ਕਰੋ। ਜਿੰਨਾ ਕੁ ਆਪਣੇ ਦੁਪੱਟੇ ਦਾ weight ਹੈ ਜੀ, ਓਨਾ ਕੁ ਹੀ ਸਾਡੇ ਫੈਬਰਿਕ ਦੀ ਜਿਹੜੀ ਸ਼ਰਟ ਦਾ weight ਹੈ। ਠੀਕ ਹੈ ਜੀ, ਬਹੁਤ ਜ਼ਿਆਦਾ ਸੌਫਟਨੈਸ ਹੈ ਜੀ। ਇਸ ਤਰ੍ਹਾਂ ਰਹੇਗਾ ਜੀ। ਇਹ ਵਾਲਾ ਗ੍ਰੇ ਜਿਹਾ ਕਲਰ, ਬਹੁਤ ਪਿਆਰਾ ਗ੍ਰੇ ਕਲਰ ਹੈ ਜੀ ਇਹ, ਕਿਉਂਕਿ ਕੱਲ ਜਿਹੜਾ ਮੈਂ ਗ੍ਰੇ ਕਲਰ ਵੇਅਰ ਕੀਤਾ ਸੀ, ਕਾਫੀ ਸਾਰੇ ਮੈਸੇਜ ਸੀ ਕਿ ਦੀਦੀ, ਜਿਹੜਾ ਤੁਸੀਂ ਸੂਟ ਵੇਅਰ ਕੀਤਾ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਕਿਉਂਕਿ ਦੇਖੋ, ਅਸਲ ਦੇ ਵਿੱਚ ਨਾ ਪ੍ਰੋਪਰ ਲੁੱਕ ਸੂਟ ਬਣਨ ਤੋਂ ਬਾਅਦ ਹੀ ਪਤਾ ਲੱਗਦੀ ਹੈ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ। ਥੋੜਾ ਡਿਫਰੈਂਟ ਡਿਜ਼ਾਈਨ ਹੈ ਜੀ ਇਹ ਵਾਲਾ ਦੁਪੱਟੇ ਦਾ। ਤੁਸੀਂ ਦੇਖਿਆ, ਕਿਉਂਕਿ ਹੁਣ ਤੱਕ ਤੁਹਾਨੂੰ ਜਿੰਨੇ ਸੂਟ ਦਿਖਾਏ ਨੇ ਉਹਦੇ ਦੁਪੱਟੇ ਤਕਰੀਬਨ ਦੋਨੋਂ ਸਾਈਡ ਹੀ ਬਣੇ ਹੋਏ ਨੇ। ਤੁਸੀਂ ਇਹਦੀ ਪ੍ਰਿੰਟਿੰਗ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਦੋਨੋਂ ਸਾਈਡ ਕਾਫੀ ਹੈਵੀ ਪ੍ਰਿੰਟਿੰਗ ਰਹੇਗੀ ਔਰ ਸੈਂਟਰ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ ਔਰ ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਨੈਚੁਰਲ ਕਰੇਪ ਦੀ ਬਾਟਮ ਰਹੇਗੀ, ਪਲੇਨ ਬਾਟਮ ਰਹੇਗੀ ਜੀ, ਨਾਲ ਪ੍ਰਿੰਟਿੰਗ ਸ਼ਰਟ ਰਹੇਗੀ ਔਰ ਪ੍ਰਿੰਟ ਹੀ ਦੁਪੱਟਾ ਰਹੇਗਾ। ਸ਼ਿਮਰ ਬਰਬਰੀ ਜਿਹੜਾ ਫੈਬਰਿਕ ਰਹੇਗਾ। ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਵਿਦਆਊਟ ਸਟਿਚਿੰਗ ਹੋ ਰਹੇ ਨੇ। ਪਲੀਜ਼ ਇੱਥੇ ਮੈਂ ਸਾਰੀਆਂ ਭੈਣਾਂ ਨੂੰ ਇੱਕ ਵਾਰੀ ਫਿਰ ਤੋਂ ਦੱਸ ਦੇਣਾ ਚਾਹੁੰਦੀ ਆ, ਜਿਹੜੇ ਵੀ ਮੈਂ ਸੂਟ ਦਿਖਾਣੀ ਆ, ਚਾਹੇ ਉਹ ਸਟਿਚਿੰਗ ਵਾਲੇ ਹੋਣ, ਚਾਹੇ ਉਹ ਵਿਦਆਊਟ ਸਟਿਚਿੰਗ ਵਾਲੇ ਹੋਣ, ਹਨਾ। ਤੇ ਅਗਰ ਤੁਹਾਨੂੰ ਮੈਂ ਵਿਦਆਊਟ ਸਟਿਚਿੰਗ ਦਿਖਾ ਰਹੀ ਹਾਂ ਤਾਂ ਉਹਦਾ ਪ੍ਰਾਈਸ ਵਿਦਆਊਟ ਸਟਿਚਿੰਗ ਹੀ ਉੱਪਰ ਸ਼ੋ ਹੋਏਗਾ, ਠੀਕ ਹੈ ਜੀ। ਅਗਰ ਤੁਹਾਨੂੰ ਸਟਿਚ ਕੀਤੇ ਦਿਖਾਏ ਜਾ ਰਹੇ ਨੇ ਤਾਂ ਉਹਦਾ ਪ੍ਰਾਈਸ ਵਿਦ ਸਟਿਚਿੰਗ ਹੀ ਹੋਏਗਾ, ਠੀਕ ਹੈ। ਲਓ ਜੀ, ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਹੀ ਜ਼ਿਆਦਾ ਪਿਆਰਾ। ਇਹ ਵਾਲੇ ਸੂਟ ਸਾਰੇ ਜਿਹੜੇ ਨੇ, ਇਦਾਂ ਨਹੀਂ ਹੈਗੇ ਕਿ ਇਹ 40 ਪਲੱਸ ਏਜ ਦੀਆਂ ਭੈਣਾਂ ਵੇਅਰ ਕਰ ਸਕਦੀਆਂ ਨੇ ਜਾਂ 20 ਪਲੱਸ ਹੀ ਵੇਅਰ ਕਰ ਸਕਦੀਆਂ ਨੇ। ਇਹ ਹਰੇਕ ਏਜ ਦੀਆਂ ਭੈਣਾਂ ਇਹ ਵਾਲੇ ਸੂਟ ਵੇਅਰ ਕਰ ਸਕਦੀਆਂ। ਬਾਟਮ ਦਾ ਕਲਰ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਬਾਟਮ ਦਾ ਕਲਰ ਹੈ ਜੀ, ਬਹੁਤ ਪਿਆਰਾ। ਔਰ ਕਲਰ ਕੰਬੀਨੇਸ਼ਨ ਤਾਂ ਬਹੁਤ ਹੀ ਜ਼ਿਆਦਾ ਸੋਹਣਾ। ਲਓ ਜੀ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਲੱਗੇਗਾ। ਅਗਰ ਮੈਂ ਤੁਹਾਨੂੰ ਕਹਾਂ ਕਿ ਬੁੱਕਲ ਮਾਰ ਕੇ ਦੇਖਾਂ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਦੁਪੱਟਾ ਇਹ। ਇਸ ਤਰ੍ਹਾਂ ਰਹੇਗਾ ਜੀ, ਬਹੁਤ ਸੋਹਣੀ ਲੁੱਕ ਆਏਗੀ। ਇਹਦੇ ਵਿੱਚ ਤੁਹਾਡੀ ਗਰਲਿਸ਼ ਲੁੱਕ ਵੀ ਬਣੇਗੀ, ਸਰਦਾਰੀ ਲੁੱਕ ਵੀ ਬਣੇਗੀ, ਕਿਉਂਕਿ ਕਾਫੀ ਸਾਰੇ ਮੈਸੇਜ ਹੁੰਦੇ ਨੇ ਸਾਨੂੰ ਕਿ ਅਮਨ, ਸਾਡੀ ਲੁੱਕ ਗਰਲਿਸ਼ ਲੁੱਕ ਵੀ ਲੱਗੇ ਔਰ ਥੋੜੀ ਜੈਂਟਰੀ ਲੁੱਕ ਵੀ ਲੱਗੇ ਸਾਡੇ ਸੂਟਾਂ ਦੀ, ਹੈ ਨਾ। ਤੇ ਇਸ ਕਰਕੇ ਆਪਾਂ ਸੋਹਣੀ ਜਿਹੀ ਪ੍ਰਿੰਟਿੰਗ ਤੁਹਾਡੇ ਵਾਸਤੇ ਲਿਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਕਲਰ ਤੁਸੀਂ ਚੈੱਕ ਕਰ ਲੈਂਦੇ ਆ ਨਾ, ਪ੍ਰਿੰਟ ਤੁਸੀਂ ਚੈੱਕ ਕਰ ਰਹੇ ਹੋ। ਲਓ ਜੀ, ਅਗਲਾ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ, ਮੇਰਾ favourite colour mustard colour, mustard ਪੀਲਾ ਕਲਰ। ਪ੍ਰਿੰਟਿੰਗ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਚਿਨਾਰ ਦਾ ਬ੍ਰਾਂਡ ਰਹੇਗਾ, ਬਿਨਾਂ ਬ੍ਰਾਂਡ ਤੋਂ ਤੁਹਾਨੂੰ ਕੋਈ ਫੈਬਰਿਕ ਨਹੀਂ ਮਿਲੇਗਾ ਜੀ। ਅੱਛੀ ਕੰਪਨੀ ਦਾ ਸਾਡੇ ਕੋਲ ਸਾਰਾ ਹੀ ਕੱਪੜਾ ਹੁੰਦਾ, ਕੁਝ ਇਦਾਂ ਨਹੀਂ ਹੁੰਦਾ ਕਿ ਆਪਾਂ ਤੁਹਾਨੂੰ ਕੁਝ ਡੁਪਲੀਕੇਟ ਦੇ ਰਹੇ ਹਾਂ। ਚਾਹੇ ਉਹ ਸਾਡੇ ਹੈਂਡ ਵਰਕ ਦੇ ਸੂਟ ਹੋਣ, ਚਾਹੇ ਉਹ ਸਾਡੇ ਥ੍ਰੈਡ ਵਰਕ ਦੇ ਸੂਟ ਹੋਣ, ਚਾਹੇ ਉਹ ਸਾਡੇ ਪ੍ਰਿੰਟ ਸੂਟ ਹੋਣ ਜਾਂ ਬਲੌਕ ਪ੍ਰਿੰਟ ਦੇ ਸੂਟ ਹੋਣ, ਫੈਬਰਿਕ ਹਮੇਸ਼ਾ ਤੁਹਾਨੂੰ ਸਾਡੇ ਕੋਲੋਂ ਅੱਛੀ ਕੁਆਲਿਟੀ ਦਾ ਮਿਲੇਗਾ ਜੀ। ਕੰਮ ਹਮੇਸ਼ਾ ਤੁਹਾਡੀ ਚੁਆਇਸ ਦੇ ਅਕੋਰਡਿੰਗ ਕੀਤਾ ਜਾਏਗਾ, ਤੁਹਾਡੇ ਤੋਂ ਬਿਨਾਂ ਪੁੱਛੇ ਕੋਈ ਕੰਮ ਨਹੀਂ ਕੀਤਾ ਜਾਏਗਾ। ਅਗਰ ਤੁਹਾਡੇ ਤੋਂ ਬਿਨਾਂ ਪੁੱਛੇ ਕੁਝ ਕਰ ਰਹੇ ਹਾਂ ਤਾਂ ਤੁਹਾਨੂੰ ਉਹ ਕੁਝ ਵਧੀਆ ਕਰਕੇ ਹੀ ਦਵਾਂਗੇ। ਇਦਾਂ ਨਹੀਂ ਹੈਗਾ ਕਿ ਆਪਣੀ ਮਰਜ਼ੀ ਚਲਾਵਾਂਗੇ, ਕਿਉਂਕਿ ਪੈਸਾ ਤੁਸੀਂ ਲਗਾਉਣਾ, ਆਪਾਂ ਸਿਰਫ ਤੁਹਾਡੀ ਪਸੰਦ ਦੇ ਅਕੋਰਡਿੰਗ ਆਪਾਂ ਕੰਮ ਕਰਨਾ ਹੈ। ਤੇ ਹੁਣ ਤੁਸੀਂ ਇਹ ਵਾਲਾ ਦੁਪੱਟਾ ਚੈੱਕ ਕਰੋ, ਇਹ ਵੀ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਬਰ ਸਮਾਰਟ ਕਲਰ ਅਗਰ ਮੈਂ ਕਹਾਂ ਤਾਂ ਬਹੁਤ ਪਿਆਰੇ ਕਲਰ ਨੇ ਜੀ। ਇੱਕ ਵਾਰ ਤੁਸੀਂ ਪ੍ਰਿੰਟਿੰਗ ਫੇਰ ਚੈੱਕ ਕਰ ਲਓ। ਨਾਲ ਰਹੇਗੀ ਜੀ ਪਲੇਨ ਬਾਟਮ, ਬਹੁਤ ਹੀ ਪਿਆਰੀ ਬਾਟਮ ਹੈ ਜੀ। ਬਹੁਤ ਹੀ ਸੋਹਣੇ ਕਲਰ, ਅਲੱਗ ਜਿਹੇ ਕਲਰ ਨੇ, ਡਿਫਰੈਂਟ ਜਿਹੇ ਪ੍ਰਿੰਟ ਨੇ ਜੀ, ਬਹੁਤ ਹੀ ਪਿਆਰੇ ਨੇ। ਮੈਂ ਫਿਰ ਫੈਬਰਿਕ ਬਾਰੇ ਦੱਸ ਦੇਣਾ ਚਾਹੁੰਦੀ ਹਾਂ, ਸ਼ਿਮਰ ਬਰਬਰੀ ਦਾ ਫੈਬਰਿਕ ਰਹੇਗਾ, ਦੁਪੱਟਾ ਵੀ ਸ਼ਿਮਰ ਬਰਬਰੀ ਦਾ ਹੀ ਰਹੇਗਾ ਔਰ ਨੈਚੁਰਲ ਕਰੇਪ ਦੀ ਬਾਟਮ ਰਹੇਗੀ। ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ, ਬਹੁਤ ਜ਼ਿਆਦਾ ਸੌਫਟਨੈਸ ਹੈ। ਜਦੋਂ ਆਪਾਂ ਦੁਪੱਟਿਆਂ ਨੂੰ ਰੈਡੀ ਕਰਦੇ ਹਾਂ, ਆਪਣਾ ਸੂਟ ਸਟਿਚ ਕਰਦੇ ਹਾਂ, ਉਸ ਟਾਈਮ ਆਪਾਂ ਦੁਪੱਟੇ ਦੇ ਉੱਪਰ ਲੈਸ ਜਿਹੜੀ ਉਹ ਐਡ ਕਰਦੇ ਹਾਂ ਤਾਂ ਉਹਦੇ ਨਾਲ ਦੁਪੱਟਾ ਜਿਹੜਾ ਆਪਣੇ ਸਿਰ ਦੇ ਉੱਪਰ ਆਰਾਮ ਨਾਲ ਟਿਕਦਾ ਹੈ ਜੀ। ਜਦੋਂ ਆਪਾਂ ਦੁਪੱਟੇ ਨੂੰ ਵਿਦਆਊਟ ਲੈਸ ਰੱਖ ਲੈਂਦੇ ਹਾਂ ਤਾਂ ਦੁਪੱਟਾ ਆਪਣਾ ਨਹੀਂ ਖੜਦਾ ਹੈਗਾ। ਇਸ ਕਰਕੇ ਜਦੋਂ ਵੀ ਤੁਸੀਂ ਸਟਿਚਿੰਗ ਕਰਵਾਉਂਦੇ ਹੋ ਤਾਂ ਪਲੀਜ਼ ਦੁਪੱਟੇ ਦੇ ਉੱਪਰ ਜ਼ਰੂਰ ਕੁਛ ਨਾ ਕੁਛ ਐਡ ਔਨ ਜ਼ਰੂਰ ਕਰਵਾਇਆ ਕਰੋ, ਠੀਕ ਹੈ ਜੀ।
ਲਓ ਜੀ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਪ੍ਰਿੰਟ ਤੁਸੀਂ ਦੇਖਿਆ ਹੋਣਾ। ਜਿਹੜੀਆਂ ਭੈਣਾਂ ਕਾਫੀ ਟਾਈਮ ਤੋਂ ਆਪਣੀਆਂ ਵੀਡੀਓਜ਼ ਦੇਖਦੀਆਂ ਨੇ ਵੀ ਆਪਾਂ ਜਿੰਨੇ ਵੀ ਇਹ ਵਾਲੇ ਸੂਟ ਜਿਹੜੇ ਨੇ ਸੇਲ ਕੀਤੇ ਨੇ, ਚਾਹੇ ਉਹ ਕਾਟਨ ਸਿਲਕ ਦੇ ਵਿੱਚ, ਚਾਹੇ ਉਹ ਬਰਬਰੀ ਦੇ ਵਿੱਚ, ਚਾਹੇ ਉਹ ਕਰੇਪ ਦੇ ਵਿੱਚ, ਚਾਹੇ ਉਹ ਜਾਰਜਟ ਦੇ ਵਿੱਚ, ਇਹ ਪ੍ਰਿੰਟ ਹਰੇਕ ਫੈਬਰਿਕ ਦੇ ਵਿੱਚ ਆਇਆ ਹੋਇਆ ਜੀ, ਹਰੇਕ ਕੁਆਲਿਟੀ ਦੇ ਵਿੱਚ, ਠੀਕ ਹੈ ਜੀ। ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਅੱਜ ਵਾਲੇ ਸੂਟ ਬਿਲਕੁਲ ਵੀ ਛੱਡਣ ਵਾਲੇ ਨਹੀਂ ਹੈਗੇ। ਹਜੇ ਕਿਸੇ ਵੀ ਬੁਟੀਕ ਦੇ ਉੱਪਰ ਇਹ ਵਾਲੇ ਸੂਟ ਜਿਹੜੇ ਨਹੀਂ ਆਏ। ਪ੍ਰਿੰਟਿੰਗ ਆ ਚੁੱਕੀ ਹੈ, ਮੈਂ ਇਹ ਨਹੀਂ ਕਹਿੰਦੀ ਕਿ ਪ੍ਰਿੰਟਿੰਗ ਨਹੀਂ ਆਈ, ਕਿਉਂਕਿ ਪ੍ਰਿੰਟਿੰਗ ਤਾਂ ਤੁਸੀਂ ਦੇਖਿਆ ਕਿ ਕਾਫੀ ਟਾਈਮ ਤੋਂ ਚੱਲ ਰਹੀ, ਬਟ ਇਹ ਫੈਬਰਿਕ ਕਿਸੇ ਕੋਲ ਨਹੀਂ ਹੋਣਾ ਹਜੇ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਅਗਰ ਤੁਸੀਂ ਬਾਟਮ ਦੇ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਪੈਚ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਪੈਚ ਵਰਕ ਵੀ ਕਰਵਾ ਸਕਦੇ ਹੋ। ਹੁਣ ਤੁਸੀਂ ਦੇਖੋ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਮੈਂ ਤੁਹਾਨੂੰ ਇੱਕ ਸੂਟ ਦਿਖਾਉਂਗੀ ਪੈਚ ਵਰਕ ਵਾਲਾ ਕਿ ਆਪਾਂ ਉਹ ਸੂਟ ਕਿਸ ਤਰ੍ਹਾਂ ਰੈਡੀ ਕੀਤਾ। ਤੁਸੀਂ ਅਗਰ ਉਸ ਤਰ੍ਹਾਂ ਕਰਵਾਉਣਾ ਚਾਹੁੰਦੇ, ਤੁਸੀਂ ਉਵੇਂ ਵੀ ਕਰਵਾ ਸਕਦੇ ਹੋ। ਅਗਰ ਤੁਸੀਂ ਵਿਦਆਊਟ ਵਰਕ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਵਿਦਆਊਟ ਵਰਕ ਵੀ ਬਾਏ ਕਰ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲ ਤੁਹਾਡਾ ਆਰਡਰ ਚੱਲ ਰਿਹਾ, ਤੁਸੀਂ ਆਪਣੇ ਲਈ ਹੋਲਡ ਕਰਵਾ ਸਕਦੇ। ਤੇ ਲਓ ਜੀ, ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਇਹ ਪੀਸ ਜਿਹੜੇ ਨੇ ਹੋਲਡ ਕਰਵਾ ਸਕਦੇ ਹੋ, ਨਾਲ ਹੀ ਆਪਾਂ ਸਟਿਚਿੰਗ ਕਰਕੇ ਤੁਹਾਨੂੰ ਭੇਜ ਦਾਂਗੇ, ਠੀਕ ਹੈ? ਕਿਉਂਕਿ ਪ੍ਰਿੰਟ ਬਹੁਤ ਪਿਆਰੇ ਨੇ, ਫੈਬਰਿਕ ਬਹੁਤ ਵਧੀਆ, ਚਿਨਾਰ ਦਾ ਬ੍ਰਾਂਡ, ਜਿਵੇਂ ਮੈਂ ਤੁਹਾਨੂੰ ਦੱਸ ਦਿੱਤਾ, ਸਾਰਾ ਕੁਝ ਵੀਡੀਓ ਦੇ ਵਿੱਚ ਆਪਾਂ ਐਕਸਪਲੇਨ ਕਰਦੇ ਹੁੰਦੇ ਆ ਕਿ ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਡਾਊਟ ਜਿਹੜਾ ਨਾ ਰਹੇ। ਵੀਡੀਓ ਬਣਾਉਣ ਦਾ ਮਕਸਦ ਹੀ ਇਹੀ ਹੁੰਦਾ ਕਿ ਤੁਹਾਡੇ ਜਿਹੜੇ ਸਵਾਲ ਹੁੰਦੇ ਨੇ, ਆਪਾਂ ਵੀਡੀਓ ਦੇ ਵਿੱਚ ਕਲੀਅਰ ਕਰ ਦਈਏ, ਠੀਕ ਹੈ? ਤੇ ਜਦੋਂ ਤੁਸੀਂ ਵੀਡੀਓ ਧਿਆਨ ਨਾਲ ਦੇਖਣੀ ਨਹੀਂ, ਆਰਾਮ ਨਾਲ ਦੇਖਣੀ ਨਹੀਂ, ਫਿਰ ਤੁਹਾਡੇ ਕਿਸੇ ਵੀ ਸਵਾਲ ਦਾ ਤੁਹਾਨੂੰ ਜਵਾਬ ਜਿਹੜਾ ਉਹ ਨਹੀਂ ਮਿਲਦਾ ਹੈਗਾ। ਫਿਰ ਕਾਫੀ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ ਰਹਿੰਦੇ ਨੇ WhatsApp ਤੇ, ਅਮਨ ਫੈਬਰਿਕ ਬਾਰੇ ਦੱਸੋ, ਕਿਸ ਬ੍ਰਾਂਡ ਦਾ ਫੈਬਰਿਕ ਹੈ, ਇਹਦੇ ਨਾਲ ਬਾਟਮ ਕਿੰਨੇ ਮੀਟਰ ਦੀ ਰਹੇਗੀ। ਹਮੇਸ਼ਾ ਹੀ ਮੈਚਿੰਗ ਸੂਟ ਦੇ ਨਾਲ ਜਿਹੜੇ ਜਿਵੇਂ ਆਪਾਂ ਕਹਿ ਦਈਏ ਵੀ ਕੰਪਨੀ ਵੱਲੋਂ ਆਪਾਂ ਸੂਟ ਮੰਗਵਾਉਂਦੇ ਆ ਪ੍ਰਿੰਟਿੰਗ ਵਾਲੇ, ਉਹਨਾਂ ਨਾਲ 2.5 ਮੀਟਰ ਦੀ ਹੀ ਬਾਟਮ ਆਉਂਦੀ ਹੈ। ਅਗਰ ਤੁਸੀਂ ਆਪਾਂ ਤੁਹਾਨੂੰ ਥਾਨ ਦੇ ਵਿੱਚੋਂ ਕੋਈ ਸੂਟ ਕੱਟ ਕਰਕੇ ਦੇ ਰਿਹਾ, ਤਾਂ ਉਹਦੇ ਵਿੱਚ ਆਪਾਂ ਕਿਤੇ ਨਾ ਕਿਤੇ ਬਾਟਮ ਦਾ ਕੱਪੜਾ ਵੀ ਐਕਸਟਰਾ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ, ਹਨਾ? ਤੇ ਤੁਸੀਂ ਸ਼ਰਟ ਦਾ ਵੀ ਆਪਣਾ ਕੱਪੜਾ ਜਿਹੜਾ ਵਧਾ ਸਕਦੇ ਹੋ, ਠੀਕ ਹੈ? ਬਾਕੀ ਇਹ ਵਾਲੀ ਸ਼ਰਟ ਜਿਹੜੀ ਰਹੇਗੀ ਆਪਣੀ 2.5 ਮੀਟਰ ਦੀ ਸ਼ਰਟ ਰਹੇਗੀ, 2.5 ਤੋਂ 2.75 ਮੀਟਰ ਦੀ ਹੀ ਬਾਟਮ ਰਹੇਗੀ, ਠੀਕ ਹੈ? ਕਲਰ ਤੁਹਾਨੂੰ ਦਿਖਾ ਦਿੱਤੇ ਨੇ, ਪ੍ਰਿੰਟਿੰਗ ਤੁਹਾਨੂੰ ਦਿਖਾ ਦਿੱਤੀਆਂ ਨੇ, ਫੈਬਰਿਕ ਬਾਰੇ ਤੁਹਾਨੂੰ ਸਾਰਾ ਵੀਡੀਓ ਵਿੱਚ ਦੱਸ ਦਿੱਤਾ ਜੀ ਅਸੀਂ। ਕਿਸੇ ਤਰ੍ਹਾਂ ਦੀ ਹੋਰ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੋਏਗੀ, ਸੋ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਇਹਨਾਂ ਸੂਟਾਂ ਤੋਂ ਇਲਾਵਾ ਤੁਸੀਂ ਕੋਈ ਥ੍ਰੈਡ ਵਰਕ ਦੇ ਉੱਪਰ ਰੈਡੀ ਕਰਾਉਣਾ ਚਾਹੁੰਦੇ ਹੋ, ਆਰੀ ਵਰਕ ਦੇ ਉੱਪਰ, ਜਿਵੇਂ ਮੈਂ ਤੁਹਾਨੂੰ ਆਪਣਾ ਸੂਟ ਇਹ ਦਿਖਾਇਆ ਹੋਇਆ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਇੱਕ ਮੈਂ ਵੀਡੀਓ ਸ਼ੂਟ ਕਰਨੀ ਹੈ ਜੀ। ਕਾਫੀ ਦਿਨ ਹੋ ਗਏ, ਮੈਨੂੰ ਬਹੁਤ ਸਾਰੇ ਮੇਰੇ WhatsApp ਤੇ ਮੈਸੇਜ ਨੇ ਵੀ ਆਪਾਂ ਬੁਟੀਕ ਦਾ ਕੰਮ ਕਿੱਦਾਂ ਸ਼ੁਰੂ ਕਰ ਸਕਦੇ ਹਾਂ। ਪਹਿਲਾਂ ਵੀ ਮੈਂ ਇੱਕ ਵੀਡੀਓ ਬਣਾ ਚੁੱਕੀ ਹਾਂ ਜੀ, ਆਪਣੇ ਉਹ ਆਪਣਾ ਵਲੌਗਿੰਗ ਵਾਲਾ ਚੈਨਲ ਹੈ ਮਿਸਟਰ ਐਂਡ ਮਿਸਿਸ ਬਾਸੀ, ਉੱਥੇ ਆਪਾਂ ਅਪਲੋਡ ਕੀਤੀ ਹੋਈ ਹੈ। ਹੁਣ ਕਾਫੀ ਮੈਸੇਜ ਨੇ ਕਿ ਦੀਦੀ ਸਾਨੂੰ ਵਰਕ ਬਾਰੇ ਦੱਸੋ, ਸਾਨੂੰ ਹਨਾ ਫੈਬਰਿਕ ਬਾਰੇ ਦੱਸੋ ਵੀ ਆਪਾਂ ਕਿਸ ਤਰ੍ਹਾਂ ਦਾ ਫੈਬਰਿਕ ਆਪਣੇ ਬੁਟੀਕ ਵਾਸਤੇ ਲੈ ਸਕਦੇ ਹਾਂ, ਕਿਸ ਤਰ੍ਹਾਂ ਦਾ ਵਰਕ ਕਰਵਾ ਸਕਦੇ ਹਾਂ, ਵਰਕਰ ਕਿਵੇਂ ਲੱਭ ਸਕਦੇ ਹਾਂ। ਹੋਰ ਵੀ ਕਿਸੇ ਭੈਣ ਦਾ ਕੋਈ ਮੈਸੇਜ ਹੈ ਤਾਂ ਪਲੀਜ਼ ਮੈਨੂੰ WhatsApp ਤੇ ਤੁਸੀਂ ਮੈਸੇਜ ਕਰ ਦਿਓ, ਆਪਾਂ ਸਾਰੇ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ ਨੈਕਸਟ ਵੀਡੀਓ ਦੇ ਵਿੱਚ, ਠੀਕ ਹੈ ਜੀ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।